ਇੱਕ ਸਵਾਲ। ਕੁੜੀ ਨੇ ਬੜੇ ਹੀ ਚਾਵਾਂ ਨਾਲ, ਗੱਲਾਂ ਤੇ ਲਾਲੀ ਹਾਈ, ਮੁਖੜੇ ਤੇ ਰੌਣਕ ਛਾਈ, ਬੁੱਲੀਆਂ ਤੇ ਮੁਸਕਾਨ।
ਪੰਜਾਬੀ ਗਾਇਕ Nachhatargill Punjabi ਇੰਡਸਟਰੀ ਦੇ ਨਾਮੀ ਗਾਇਕਾਂ ਦੇ ਵਿੱਚੋਂ ਇੱਕ ਨੇ। ਉਹਨਾਂ ਨੇ ਆਪਣੇ ਗਾਣਿਆਂ ਦੇ ਨਾਲ ਦਰਸ਼ਕਾਂ ਦਾ ਖੂਬ ਮਨੋਰੰਜਨ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਉਹ ਅਕਸਰ ਹੀ ਆਪਣੇ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ ਤੇ ਆਪਣੇ ਫੈਨਸ ਦੇ ਨਾਲ ਕੁਝ ਨਾ ਕੁਝ ਸ਼ੇਅਰ ਕਰਦੇ ਰਹਿੰਦੇ ਨੇ। ਹਾਲ ਹੀ ਦੇ ਵਿੱਚ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ ਹੈ, ਜਿਸ 'ਚ ਉਹ ਇੱਕ Live Show 'ਚ ਪਹੁੰਚੇ ਹੋਏ ਨੇ ਤੇ ਇੱਥੇ ਉਹਨਾਂ ਨੇ ਆਪਣਾ ਗਲੀ ਦੇ ਮੁੰਡੇ ਝੂਠੇ ਨੇ ਗਾਣਾ ਗਾਇਆ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੀ ਇਸ ਵੀਡੀਓ ਨੂੰ ਫੈਨਸ ਦੇ ਵੱਲੋਂ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਤੁਸੀਂ ਵੀ ਦੇਖੋ ਜ਼ਰਾ ਇਹ ਵੀਡੀਓ।
ਇੱਕ ਸਵਾਲ। ਕੁੜੀ ਨੇ ਬੜੇ ਹੀ ਚਾਵਾਂ ਨਾਲ, ਗੱਲਾਂ ਤੇ ਲਾਲੀ ਹਾਈ, ਮੁਖੜੇ ਤੇ ਰੌਣਕ ਛਾਈ, ਬੁੱਲੀਆਂ ਤੇ ਮੁਸਕਾਨ। ਗਲੀ ਦੇ ਮੁੰਡੇ ਝੂਠੇ ਨੇ, ਜਾਂ ਮੈਂ ਸੱਚੀ ਹੋਈ ਜਵਾਨ। ਗਲੀ ਦੇ ਮੁੰਡੇ ਝੂਠੇ ਨੇ, ਜਾਂ ਮੈਂ ਸੱਚੀ ਹੋਈ ਜਵਾਨ। ਉਹ ਫੁੱਲਾਂ ਨਾਲ ਹੌਲੀ ਦਾ ਕਿਉਂ ਨਖਰਾ ਹੋ ਗਿਆ ਭਾਰਾ, ਕਿਉਂ ਰਾਤਾਂ ਨੂੰ ਗਿਣਦੀ ਰਹਿੰਦੀ ਕੱਲਾ ਕੱਲਾ ਤਾਰਾ। ਉਹ ਫੁੱਲਾਂ ਨਾਲ ਹੌਲੀ ਦਾ ਕਿਉਂ ਨਖਰਾ ਹੋ ਗਿਆ ਭਾਰਾ, ਕਿਉਂ ਰਾਤਾਂ ਨੂੰ ਗਿਣਦੀ ਰਹਿੰਦੀ ਕੱਲਾ ਕੱਲਾ ਤਾਰਾ। ਉਹ ਨੈਣਾਂ ਚੋਂ ਦਾਰੂ ਡੁੱਲੇ, ਹੋਸ਼ ਕਿਉਂ ਸਾਡੇ ਖੁੱਲੇ, ਠੇਕਿਆਂ ਦਾ ਨੁਕਸਾਨ। ਗਲੀ ਦੇ ਮੁੰਡੇ ਝੂਠੇ ਨੇ, ਜਾਂ ਮੈਂ ਸੱਚੀ ਹੋਈ ਜਵਾਨ। ਗਲੀ ਦੇ ਮੁੰਡੇ ਝੂਠੇ ਨੇ, ਜਾਂ ਮੈਂ ਸੱਚੀ ਹੋਈ ਜਵਾਨ। ਓਏ ਅੰਬਰਾਂ ਦਾ ਚੰਨ ਵੇਖ ਕੇ ਮੈਨੂੰ ਕਿਉਂ ਬਦਲਾਂ ਵਿੱਚ ਛੁਪਦਾ, ਨਿਜ਼ਾਮਪੁਰੀ ਵੀ ਆਖੇ ਮੈਨੂੰ ਸਾਹ ਬਦਲਾਂ ਦਾ ਰੁਕਦਾ। ਅੰਬਰਾਂ ਦਾ ਚੰਨ ਵੇਖ ਕੇ ਮੈਨੂੰ ਨਿਜ਼ਾਮਪੁਰੀ ਵੀ ਆਖੇ ਮੈਨੂੰ ਸਾਹ ਬਦਲਾਂ ਦਾ ਰੁਕਦਾ। ਉਹ ਕਾਲੇ ਨਾਲ ਗੱਲ ਬਤਾਲਾ, ਪਿਆਰ ਦੀਆਂ ਪਾਵਾਂ ਡੋਲਾ, ਹੱਕ ਚ ਦੇਵਾਂ ਬਿਆਨ। ਗਲੀ ਦੇ ਮੁੰਡੇ ਝੂਠੇ ਨੇ, ਜਾਂ ਮੈਂ ਸੱਚੀ ਹੋਈ ਜਵਾਨ। ਗਲੀ ਦੇ ਮੁੰਡੇ ਝੂਠੇ ਨੇ, ਜਾਂ ਮੈਂ ਸੱਚੀ ਹੋਈ ਜਵਾਨ। ਗਲੀ ਦੇ ਮੁੰਡੇ ਝੂਠੇ ਨੇ, ਜਾਂ ਮੈਂ ਸੱਚੀ ਹੋਈ ਜਵਾਨ।